ਤਾਂ ਜੋ ਅਸੀਂ ਉਹਦੇ ਤੋਂ ਧਨ ਦੌਲਤ ਕਮਾ ਸਕੀਏ। ਆਪਾਂ ਉਲਟਾ ਗੇੜਾ ਪਾ ਲਿਆ ਗੁਰੂ ਪਿਆਰਿਓ। ਆਪਾਂ ਇਸ ਲਈ ਕੰਮ ਨਹੀਂ ਕਰਦੇ ਕਿ ਆਪਾਂ ਉਹਦੇ ਤੋਂ ਭੋਜਨ ਕਮਾ ਸਕੀਏ, ਕੱਪੜੇ ਲੈ ਸਕੀਏ, ਜ਼ਰੂਰਤਾਂ ਨੂੰ ਜਿੰਨੀਆਂ ਕੁ ਨੇ ਪੂਰੀਆਂ ਕਰਕੇ ਇਸ ਸਰੀਰ ਨੂੰ ਸਵਸਥ ਰੱਖ ਕੇ ਇਹਦੇ ਨਾਲ ਬੰਦਗੀ ਕਰ ਸਕੀਏ। ਆਪਾਂ ਕੀ ਕਰਨ ਲੱਗ ਗਏ? ਬੰਦਗੀ ਤਾਂ ਕਰਨੀ ਹੈ ਤਾਂ ਜੋ ਵਾਹਿਗੁਰੂ ਸਾਡੇ ਭੰਡਾਰੇ ਭਰ ਦੇਣ, ਤਾਂ ਜੋ ਵਾਹਿਗੁਰੂ ਸਾਨੂੰ ਬਾਹਲਾ ਧਨ ਦੇ ਦੇਵੇ, ਵੱਡੇ ਘਰ ਹੋ ਜਾਣ, ਕੋਠੀਆਂ ਕਾਰਾਂ ਹੋ ਜਾਣ, ਧਨ ਦੌਲਤ ਇਕੱਠੀ ਕਰ ਲਈਏ। ਇੱਥੇ ਹੀ ਤੇ ਮਾਰ ਖਾਂਦੇ ਹਾਂ ਆਪਾਂ ਗੁਰੂ ਪਿਆਰਿਓ। ਆਪਾਂ ਨੂੰ ਸੰਤੁਸ਼ਟੀ ਨਹੀਂ ਹੁੰਦੀ, ਜੈਲਸ ਆਉਂਦੀ ਆ ਕਿ ਫਲਾਨੇ ਕੋਲ ਇੰਨਾ, ਸਾਡੇ ਕੋਲ ਕਿਉਂ ਨਹੀਂ ਹੈ। ਫਿਰ ਤੜਪੀ ਲੱਗੀ ਰਹਿੰਦੀ ਹੈ ਕਿ ਸਾਡਾ ਆਹ ਨਹੀਂ ਬਣਿਆ, ਉਹ ਨਹੀਂ ਬਣਿਆ, ਅਰਦਾਸ ਨਹੀਂ ਪੂਰੀ ਹੋਈ। ਕਿਉਂ ਹੁੰਦਾ? ਕਿਉਂਕਿ ਆਪਾਂ ਨੂੰ ਪਤਾ ਹੀ ਨਹੀਂ ਆਪਾਂ ਕਰਨ ਕੀ ਆਏ ਆ। ਆਏ ਤੇ ਕਰਨ ਬੰਦਗੀ ਸੀ, ਪਰ ਆਪਾਂ ਬੰਦਗੀ ਇਸ ਲਈ ਕਰਨ ਲੱਗ ਗਏ ਤਾਂ ਜੋ ਇਸ ਸੰਸਾਰ 'ਚ ਰਹਿ ਸਕੀਏ, ਪਰ ਇਸ ਸੰਸਾਰ 'ਚ ਆਏ ਇਸ ਲਈ ਸੀ ਤਾਂ ਕਿ ਬੰਦਗੀ ਕਰ ਸਕੀਏ। ਸੋ ਗੁਰੂ ਪਿਆਰਿਓ, ਆਪਾਂ ਆਪਣੇ ਮਨ ਨੂੰ ਸਮਝਾਉਣਾ ਹੈ।